ਪੰਜਾਬੀ ਦੀ ਇੱਕ ਬੜੀ ਮਸ਼ਹੂਰ ਕਹਾਵਤ ਆ, ਭੂਆ ਦੀ ਭਤੀਜੀ ਲੱਗਦੀ, ਕੀ ਲੱਗਦੀ ਵੇ ਫੁੱਫੜਾ ਮੈਂ ਤੇਰੀ। ਇਸ ਕਹਾਵਤ ਤੋਂ ਕਿਤੇ ਨਾ ਕਿਤੇ ਇਹ ਝਲਕਾਰਾ ਪੈਂਦਾ ਕਿ ਜਿਹੜਾ ਭਤੀਜੀ ਦਾ ਤੇ ਫੁੱਫੜ ਦਾ ਰਿਸ਼ਤਾ ਨਾ, ਇਹ ਬਹੁਤਾ ਵਿਸ਼ਵਾਸਯੋਗ ਨਹੀਂ। ਵੈਸੇ ਤਾਂ ਅੱਜ ਕੱਲ੍ਹ ਬਹੁਤ ਸਾਰੇ ਰਿਸ਼ਤੇ ਆ ਜਿਹੜੇ ਵਿਸ਼ਵਾਸਯੋਗ ਰਹਿ ਹੀ ਨਹੀਂ ਗਏ, ਪਰ ਖੈਰ ਇੱਕ ਇਸੇ ਹੀ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਭਤੀਜੀ ਤੇ ਫੁੱਫੜ ਦਾ, ਕਿ ਭਤੀਜੀ ਨੇ ਆਪਣੇ ਫੁੱਫੜ ਦੇ ਪਿਆਰ ਵਿੱਚ ਪਾਗਲ ਹੋ ਕੇ ਆਪਣੇ ਵਿਆਹ ਦੇ ਸਿਰਫ 45 ਦਿਨ ਬਾਅਦ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਆਪਦੇ ਫੁੱਫੜ ਦੇ ਨਾਲ ਰਲ ਕੇ। ਹੋਇਆ ਕੀ ਕਿ ਗੁੰਜਾ ਨਾਂ ਦੀ ਇੱਕ ਕੁੜੀ ਦਾ ਵਿਆਹ ਪ੍ਰਿਯਾਂਸ਼ੂ ਨਾਂ ਦੇ ਮੁੰਡੇ ਦੇ ਨਾਲ ਔਰੰਗਾਬਾਦ ਵਿੱਚ ਹੋਇਆ, ਜਿੱਥੇ ਕੁੜੀ ਬੇਚੈਨ ਰਹਿਣ ਲੱਗੀ ਆਪਦੇ ਫੁੱਫੜ ਦੇ ਨਾਲ ਗੱਲ ਕਰਨ ਵਾਸਤੇ, ਉਹਦੇ ਨਾਲ ਮਿਲਣ ਵਾਸਤੇ। ਤਾਂ ਉਹ ਆਪਣੀ ਬੇਚੈਨੀ ਵਿੱਚ ਇੰਨੀ ਬੁਖਲਾਹਟ ਵਿੱਚ ਆ ਗਈ ਕਿ ਉਹ ਆਪਣੇ ਫੁੱਫੜ ਦੇ ਨਾਲ ਮਿਲ ਕੇ ਯੋਜਨਾ ਬਣਾਉਣ ਲੱਗੀ ਕਿ ਮੇਰਾ ਜਿਹੜਾ ਪਤੀ ਆ, ਇਹਨੂੰ ਕਿਸੇ ਨਾ ਕਿਸੇ ਤਰੀਕੇ ਰਾਸਤੇ ਵਿੱਚੋਂ ਹਟਾਇਆ ਜਾਵੇ। ਪਹਿਲਾਂ ਤਾਂ ਉਹ ਕੁੜੀ ਨੇ ਵਿਆਹ ਕਰਾ ਲਿਆ, ਬਾਅਦ ਵਿੱਚ ਫੁੱਫੜ ਵਾਸਤੇ ਉਹ ਬੇਸਬਰੀ ਹੋ ਗਈ। ਦੱਸਿਆ ਜਾ ਰਿਹਾ ਕਿ ਜਿਹੜਾ ਫੁੱਫੜ ਆ, ਉਹਦਾ ਨਾਂ ਜੀਵਨ ਸਿੰਘ ਆ। ਜੀਵਨ ਸਿੰਘ ਦਾ ਜਿਹੜਾ ਬੇਟਾ, ਦੱਸਿਆ ਜਾ ਰਿਹਾ ਕਿ ਉਹਨੂੰ ਗੁਰਦਿਆਂ ਦਾ ਨੁਕਸ ਸੀ। ਇਸ ਕਰਕੇ ਉਹ ਆਪਣੇ ਬੇਟੇ ਦੇ ਇਲਾਜ ਵਾਸਤੇ ਹੈਦਰਾਬਾਦ ਅਕਸਰ ਹੀ ਆਉਂਦਾ ਜਾਂਦਾ ਸੀ, ਜਿੱਥੇ ਉਹਦੀ ਗੁੰਜਾ ਦੇ ਨਾਲ ਗੱਲ ਹੋ ਗਈ। ਉਹਦਾ ਫੁੱਫੜ ਜੀਵਨ ਸਿੰਘ ਵੀ ਆਉਂਦਾ ਸੀ, ਨਾਲ ਉਹਦੀ ਪਤਨੀ, ਹੋਰ ਜਾਣੇ ਕੋਈ ਨਾ ਕੋਈ ਆਇਆ ਹੀ ਰਹਿੰਦਾ ਸੀ, ਜਿਹਦੇ ਕਰਕੇ ਗੁੰਜਾ ਦੇ ਘਰ ਵਿੱਚ ਆਉਣੀ ਜਾਣੀ ਲੱਗੀ ਰਹਿੰਦੀ ਸੀ। ਤੇ ਗੁੰਜਾ ਦਾ ਜਿਹੜਾ ਰਿਸ਼ਤਾ ਆਪਦੇ ਫੁੱਫੜ ਦੇ ਨਾਲ ਹੋ ਗਿਆ। ਫੁੱਫੜ ਦੇ ਨਾਲ ਅਸ਼ਲੀਲ ਗੱਲਾਂ ਕਹਿੰਦੇ ਤੇ ਫੋਟੋਆਂ ਇੱਕ ਦੂਜੇ ਨੂੰ ਉਹ ਭੇਜਦੇ ਰਹਿੰਦੇ ਸੀ। ਹੌਲੀ ਹੌਲੀ ਇਹਨਾਂ ਦਾ ਰਿਸ਼ਤਾ ਗਹਿਰਾ ਹੁੰਦਾ ਗਿਆ। ਫਿਰ ਗੁੰਜਾ ਦੀ ਮੈਰਿਜ ਹੁੰਦੀ ਆ ਤੇ ਮੈਰਿਜ ਤੋਂ ਬਾਅਦ ਫਿਰ ਗੁੰਜਾ ਆਪਣੇ ਪਤੀ ਨਾਲ ਸੈਟਿਸਫਾਈ ਨਹੀਂ ਹੁੰਦੀ। ਉਹਨੂੰ ਐਂ ਲੱਗਦਾ ਹੈ ਕਿ ਮੇਰਾ ਤਾਂ ਪਿਆਰ ਮੇਰਾ ਫੁੱਫੜ ਆ। ਇਸ ਕਰਕੇ ਉਹ ਆਪਣੇ ਘਰ ਵਾਲੇ ਨੂੰ ਛੱਡ ਕੇ ਆਪਣੇ ਫੁੱਫੜ ਦੇ ਨਾਲ ਰਹਿਣਾ ਚਾਹੁੰਦੀ ਸੀ, ਜਿਹਦੇ ਕਰਕੇ ਫਿਰ ਫੁੱਫੜ ਤੇ ਭਤੀਜੀ ਦੋਨੇ ਜਾਣੇ ਰਲ ਕੇ ਪਲੈਨਿੰਗ ਕਰਦੇ ਆ ਕਿ ਮੇਰੇ ਘਰ ਵਾਲੇ ਨੂੰ ਕਿਵੇਂ ਮੌਤ ਦੇ ਘਾਟ ਉਤਾਰਿਆ ਜਾਵੇ, ਇਹਨੂੰ ਰਸਤੇ ਵਿੱਚੋਂ ਕਿਵੇਂ ਪਾਸੇ ਕੀਤਾ ਜਾਵੇ। ਦੱਸਿਆ ਜਾ ਰਿਹਾ ਕਿ ਇੱਕ ਦਿਨ ਜਿਹੜਾ ਉਸ ਔਰਤ ਦਾ ਪਤੀ ਸੀ, ਗੁੰਜਾ ਦਾ ਪਤੀ ਪ੍ਰਿਯੰਸ਼ੂ ਸੀ, ਉਹ ਆਪਣੀ ਭੈਣ ਨੂੰ ਮਿਲਣ ਗਿਆ ਸੀ। ਜਦੋਂ ਉਹ ਟ੍ਰੇਨ 'ਚੋਂ ਉਤਰਦਾ ਤਾਂ ਉਹ ਗੁੰਜਾ ਨੂੰ ਕਹਿੰਦਾ ਕਿ ਮੈਨੂੰ ਲੈਣ ਵਾਸਤੇ ਕਿਸੇ ਨਾ ਕਿਸੇ ਨੂੰ ਭੇਜ, ਮੋਟਰਸਾਈਕਲ ਦੇ ਕੇ ਮੈਨੂੰ ਰੇਲਵੇ ਸਟੇਸ਼ਨ ਤੋਂ ਘਰ ਲੈ ਆਵੇ। ਤਾਂ ਜਦੋਂ ਕੋਈ ਵਿਅਕਤੀ ਉਹਨੂੰ ਲੈ ਕੇ ਰੇਲਵੇ ਸਟੇਸ਼ਨ ਤੋਂ ਘਰ ਵਾਪਸ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਗੁੰਜਾ ਦੇ ਪਤੀ ਦੇ ਉੱਪਰ ਅਟੈਕ ਹੋ ਜਾਂਦਾ, ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ।
ਜਦੋਂ ਇਹ ਗੱਲ ਗੁੰਜਾ ਨੂੰ ਪਤਾ ਲੱਗਦੀ ਆ ਕਿ ਉਹਦੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਤਾਂ ਉਹ ਇਸ ਤਰੀਕੇ ਰੋਂਦੀ ਆ, ਦੱਸਿਆ ਜਾ ਰਿਹਾ ਕਿ ਜਿਵੇਂ ਸਾਰਿਆਂ ਨੂੰ ਲੱਗਾ ਕਿ ਬਹੁਤ ਗਹਿਰਾ ਸਦਮਾ ਗੁੰਜਾ ਨੂੰ ਲੱਗਾ ਆਪਣੇ ਪਤੀ ਦੀ ਮੌਤ ਦਾ, ਕਿ ਉਹਦਾ ਰੋ ਰੋ ਕੇ ਬੁਰਾ ਹਾਲ ਆ। ਉਹਨੂੰ ਐਂ ਲੱਗਦਾ ਕਿ ਮੇਰੇ ਤਾਂ ਹਲੇ ਵਿਆਹ ਨੂੰ 1.5 ਮਹੀਨਾ ਵੀ ਨਹੀਂ ਹੋਇਆ ਸੀ ਤੇ ਮੇਰੇ ਪਤੀ ਦੀ ਮੌਤ ਹੋ ਗਈ। ਤਾਂ ਕਹਿੰਦੇ ਉਹਦੀ ਮਤਲਬ ਸਾਰਿਆਂ ਨੂੰ ਵੇਖਣ ਵਾਲਿਆਂ ਨੂੰ ਇਹ ਲੱਗ ਰਿਹਾ ਸੀ ਕਿ ਬਹੁਤ ਮੰਦੀ ਹਾਲਤ ਆ ਉਸ ਔਰਤ ਦੀ। ਪਰ ਜਦੋਂ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ, ਕੇਸ ਬਲਾਈਂਡ ਸੀ, ਕੋਈ ਸਬੂਤ ਮਿਲ ਨਹੀਂ ਰਿਹਾ ਸੀ, ਸ਼ੱਕ ਕਿਹਦੇ ਤੇ ਕਰਦੇ? ਜਿਵੇਂ ਜਿਵੇਂ CCTV ਕੈਮਰੇ ਦੇਖੇ, ਹੌਲੀ ਹੌਲੀ ਪੁਲਿਸ ਨੂੰ ਕਰਦੇ ਕਰਾਉਂਦੇ ਇਹ ਸ਼ੱਕ ਹੋਇਆ ਕਿਤੇ ਇਸ ਔਰਤ ਨੇ ਹੀ ਆਪਣੇ ਪਤੀ ਨੂੰ ਮੌਤ ਦੇ ਘਾਟ ਤਾਂ ਨਹੀਂ ਉਤਾਰਿਆ। ਤਾਂ ਪੁਲਿਸ ਨੇ ਉਹਦੇ ਤੇ ਦਬਾਅ ਪਾ ਕੇ ਪੁੱਛਣਾ ਸ਼ੁਰੂ ਕੀਤਾ। ਉਸ ਕੁੜੀ ਦੇ ਜਿਹੜਾ ਸੀਗਾ ਮੋਬਾਈਲ ਸੀ, ਉਹਨੂੰ ਲਿਆ, ਤਾਂ ਫਿਰ ਪੁਲਿਸ ਨੇ ਉਹਦੇ ਵਿੱਚ ਦੇਖਿਆ ਕਿ ਗੁੰਜਾ ਨੇ ਆਪਣੇ ਫੁੱਫੜ ਦੇ ਨਾਲ ਕਾਫੀ ਅਸ਼ਲੀਲ ਚੈਟ ਕੀਤੀ ਹੋਈ ਆ, ਫੋਟੋ ਫੋਟੋ ਭੇਜੀਆਂ ਹੋਈਆਂ, ਤੇ ਨਾਲ ਹੀ ਉਹਨੇ ਆਪਣੇ ਫੁੱਫੜ ਦੇ ਨਾਲ ਇਹ ਸਾਰੀ ਗੱਲਬਾਤ ਕਿ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਆ, ਪਤੀ ਨੂੰ ਕਿਵੇਂ ਪਾਸੇ ਹਟਾਇਆ ਜਾਵੇ, ਇਹ ਸਾਰੀ ਗੱਲਬਾਤ ਕੀਤੀ ਹੋਈ ਸੀ। ਤਾਂ ਪੁਲਿਸ ਨੇ ਫਿਰ ਗੁੰਜਾ ਨੂੰ ਵੀ ਫੜਿਆ, ਉਹਦੇ ਫੁੱਫੜ ਨੂੰ ਵੀ ਅਰੈਸਟ ਕੀਤਾ, ਦੋਵਾਂ ਤੋਂ ਪੁੱਛਗਿੱਛ ਕੀਤੀ ਕਿ ਕੀ ਵਾਕਈ ਹੀ ਉਹਨਾਂ ਨੇ ਇਹ ਸਭ ਕੁਝ ਕੀਤਾ। ਤਾਂ ਕਹਿੰਦੇ ਨੇ ਕਿ ਉਹਨਾਂ ਨੇ ਪੁਲਿਸ ਕੋਲੇ ਆਪਣਾ ਗੁਨਾਹ ਕਬੂਲ ਕਰ ਲਿਆ। ਹੁਣ ਉਹਨਾਂ ਤੇ FIR ਦਰਜ ਹੋ ਚੁੱਕੀ ਆ। ਪੁਲਿਸ ਹਲੇ ਵੀ ਇਸ ਪੂਰੇ ਮਾਮਲੇ ਦੀ ਪੜਤਾਲ ਕਰ ਰਹੀ ਆ ਕਿ ਕੀ ਇਸ ਮਾਮਲੇ ਵਿੱਚ ਕੋਈ ਹੋਰ ਸੱਚਾਈ ਤਾਂ ਨਹੀਂ। ਫਿਲਹਾਲ ਬਾਕੀ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਬਹੁਤ ਹੈਰਾਨੀ ਹੁੰਦੀ ਆ ਜਦੋਂ ਇਹੋ ਜਿਹੀਆਂ ਘਟਨਾਵਾਂ ਸੁਣਦੇ ਆ ਕਿ ਜੇਕਰ ਭਾਈ ਤੁਸੀਂ ਕਿਸੇ ਹੋਰ ਦੇ ਇਸ਼ਕ ਵਿੱਚ ਅੰਨ੍ਹੇ ਹੋ ਤਾਂ ਕਿਉਂ ਕਿਸੇ ਦੀ ਜ਼ਿੰਦਗੀ ਤਬਾਹ ਕਰਦੇ ਹੋ? ਉਸ ਵਿਚਾਰੇ ਭਰਾ ਦਾ ਕੀ ਕਸੂਰ ਸੀ ਜਿਹਨੂੰ ਤੁਸੀਂ ਮੌਤ ਦੇ ਘਾਟ ਉਤਾਰ ਦਿੱਤਾ? ਉਹਨੂੰ ਤਾਂ ਤੁਹਾਡੀ ਕਿਸੇ ਕਹਾਣੀ ਦਾ ਪਤਾ ਵੀ ਨਹੀਂ ਸੀ। ਉਹ ਵਿਚਾਰਾ ਬੇਕਸੂਰ ਆਦਮੀ ਹੀ ਮਾਰਿਆ ਗਿਆ। ਵਿਆਹ ਦੇ 45 ਦਿਨ ਬਾਅਦ ਉਸ ਵਿਚਾਰੇ ਆਦਮੀ ਦਾ ਤਾਂ ਕੋਈ ਚਾਅ ਵੀ ਪੂਰਾ ਨਹੀਂ ਹੋਇਆ ਹੋਣਾ, ਤਾਂ ਉਹਨੂੰ ਤਾਂ ਆਪਣੇ ਘਰ ਵਾਲੀ ਤੇ ਕਿੰਨਾ ਵਿਸ਼ਵਾਸ ਹੋਣਾ, ਪਰ ਉਹਨੂੰ ਕੀ ਪਤਾ ਸੀ ਕਿ ਇਹ ਪਹਿਲਾਂ ਕਿਹੋ ਜਿਹੀ, ਮਤਲਬ ਮੇਰੇ ਬਾਰੇ ਕੀ ਸੋਚ ਰਹੀ ਆ, ਕਿਹੋ ਜਿਹੀ ਪਲੈਨਿੰਗ ਕਰ ਰਹੀ ਆ। ਤਾਂ ਭੈਣੋ ਭਰਾਓ, ਕਿੰਨੀਆਂ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸਾਡੇ ਬਰਨਾਲੇ ਵਿੱਚ, ਪਤਾ ਨਹੀਂ ਕਿੱਥੇ ਕਿੱਥੇ ਪੰਜਾਬ ਵਿੱਚ ਵੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਹਰ ਰੋਜ਼ ਦੀਆਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਸਾਡੇ ਇੱਧਰ ਅਬੋਹਰ ਵਾਲੀ ਸਾਈਡ ਤੋਂ ਇੱਕ ਘਟਨਾ ਸਾਹਮਣੇ ਆਈ ਸੀ ਕਿ ਔਰਤ ਨੇ ਆਪਣੇ ਆਸ਼ਕ ਦੇ ਨਾਲ ਰਲ ਕੇ ਆਪਣੇ ਪੂਰੇ ਪਰਿਵਾਰ ਨੂੰ ਹੀ ਸਬਜ਼ੀ ਦੇ ਵਿੱਚ, ਆਟੇ ਦੇ ਵਿੱਚ ਜ਼ਹਿਰ ਮਿਲਾ ਕੇ ਦੇਤਾ, ਜਿਹਦੇ ਵਿੱਚ ਉਹਦੇ ਪਤੀ ਦੀ ਤੇ ਉਹਦੇ ਸੱਸ ਦੀ ਮੌਤ ਹੋ ਗਈ। ਪੂਰਾ ਪਰਿਵਾਰ ਹੀ ਹਸਪੀਟਲ ਅੰਦਰ ਭਰਤੀ ਹੋਇਆ ਸੀ। ਤਾਂ ਇਹ ਅਜਿਹੀਆਂ ਕਿੰਨੀਆਂ ਸਾਰੀਆਂ ਘਟਨਾਵਾਂ ਸਾਡੇ ਸਮਾਜ ਵਿੱਚ ਆਏ ਦਿਨ ਸਾਹਮਣੇ ਆਉਂਦੀਆਂ, ਚਾਹੇ ਘਟਨਾ ਬਿਹਾਰ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ, ਘਟਨਾ ਸਾਡੇ ਦੇਸ਼ ਦੀ ਆ ਤੇ ਇੱਕੋ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਸਮਾਜ ਦੇ ਅੰਦਰ ਵਾਪਰ ਰਹੀਆਂ ਨੇ। ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੀਆਂ ਇਹ ਘਟਨਾਵਾਂ ਵੱਧ ਰਹੀਆਂ ਨੇ, ਕਿਉਂ ਵੱਧ ਰਹੀਆਂ ਨੇ, ਇਹਨਾਂ ਪਿੱਛੇ ਕੀ ਕਾਰਨ ਆ, ਉਹਨਾਂ ਕਾਰਨਾਂ ਨੂੰ ਸਮਝਿਆ ਜਾਵੇ। ਬੁੱਧੀਜੀਵੀ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਅਤੇ ਫਿਰ ਇਹਨਾਂ ਦੇ ਹੱਲ ਵੱਲ ਵਧਣਾ ਚਾਹੀਦਾ ਕਿ ਆਖਰ ਆਏ ਦਿਨ ਅਜਿਹੇ ਮਾਮਲੇ ਸਾਡੇ ਸਮਾਜ ਦੇ ਅੰਦਰ ਕਿਉਂ ਵੱਧ ਰਹੇ ਨੇ ਤੇ ਇਹਨਾਂ ਨੂੰ ਕਿਵੇਂ ਠੱਲ੍ਹ ਪਾਈ ਜਾ ਸਕਦੀ ਆ। ਇਹਨਾਂ ਵਿਸ਼ਿਆਂ ਦੇ ਉੱਪਰ ਸਰਕਾਰ ਨੂੰ ਸੋਚਣਾ ਚਾਹੀਦਾ, ਇਹਨਾਂ ਮਾਮਲਿਆਂ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ। ਦਿਨੋਂ ਦਿਨ ਅਜਿਹੇ ਮਾਮਲੇ ਵੱਧ ਰਹੇ ਨੇ। ਕੋਈ ਇੱਕ ਜਿਹੜਾ ਬੇਗੁਨਾਹ ਹੁੰਦਾ, ਉਹਨੂੰ ਕਿਸੇ ਮਾਮਲੇ ਦਾ ਪਤਾ ਵੀ ਨਹੀਂ ਹੁੰਦਾ, ਉਹ ਵਿਚਾਰਾ ਮੌਤ ਦੇ ਘਾਟ ਉਤਾਰਿਆ ਜਾਂਦਾ ਏ ਤੇ ਦੂਜੇ ਫਿਰ ਜੇਲ੍ਹ ਵਿੱਚ ਚਲੇ ਜਾਂਦੇ ਆ। ਪਰ ਲੋਕ ਸਾਡੇ ਇਹਨਾਂ ਘਟਨਾਵਾਂ ਤੋਂ ਸਬਕ ਨਹੀਂ ਲੈਂਦੇ। ਇਹਨਾਂ ਘਟਨਾਵਾਂ ਤੋਂ ਸਿੱਖਣਾ ਚਾਹੀਦਾ, ਸਬਕ ਲੈਣਾ ਚਾਹੀਦਾ ਕਿ ਆਖਰ ਅਸੀਂ ਜਿੰਨੀ ਮਰਜ਼ੀ ਸਫਾਈ ਦੇ ਨਾਲ ਕੋਈ ਗੁਨਾਹ ਕਰੀਏ, ਜਿੰਨਾ ਮਰਜ਼ੀ ਇਹਨਾਂ ਆਪਣੇ ਗੁਨਾਹਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰੀਏ, ਉਹ ਕਿਸੇ ਨਾ ਕਿਸੇ ਤਰੀਕੇ ਤਾਂ ਸਾਹਮਣੇ ਆ ਹੀ ਜਾਣੇ ਨੇ। ਸੋ ਬਹੁਤ ਦੁੱਖ ਲੱਗਾ ਘਟਨਾ ਸੁਣ ਕੇ ਕਿ ਵਿਆਹ ਦੇ 45 ਦਿਨਾਂ ਬਾਅਦ ਹੀ ਉਸ ਭਰਾ ਨੂੰ ਇਸ ਔਰਤ ਨੇ ਤੇ ਉਹਦੇ ਫੁੱਫੜ ਨੇ ਰਲ ਕੇ ਮੌਤ ਦੇ ਘਾਟ ਉਤਾਰਿਆ ਤੇ ਨਾਲੇ ਫਿਰ ਜਿਹੜੇ ਰਿਸ਼ਤੇ ਸੀ ਉਹਨਾਂ ਨੂੰ ਤਾਰ-ਤਾਰ ਕੀਤਾ, ਉਹਨਾਂ ਨੂੰ ਕਲੰਕਿਤ ਕੀਤਾ।